ਪਟਿਆਲਾ ਵਿੱਚ ਇੱਕ ਕੇਕ ਕਰਕੇ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। ਦਰਅਸਲ ਬੱਚੀ ਦੇ ਜਨਮਦਿਨ ਉੱਪਰ ਇੱਕ ਪਰਿਵਾਰ ਨੇ ਆਨਲਾਈਨ ਕੇਕ ਆਰਡਰ ਕੀਤਾ ਸੀ, ਜਿਸ ਨੂੰ ਖਾਂਦਿਆਂ ਹੀ ਬੱਚੀ ਦੀ ਜਾਨ ਚਲੀ ਗਈ ਅਤੇ ਬਾਕੀ ਪਰਿਵਾਰ ਸਾਰਾ ਹਸਪਤਾਲ ਵਿੱਚ ਜੇਰੇ ਇਲਾਜ ਹੈ। ਇਸ ਤਰ੍ਹਾਂ ਹੱਸਦਾ ਵਸਦਾ ਪਰਿਵਾਰ ਕੁਝ ਹੀ ਘੰਟਿਆਂ ਵਿੱਚ ਉੱਜੜ ਗਿਆ। ਬਾਕੀ ਤੁਸੀਂ ਇਸ ਵੀਡੀਓ ਵਿੱਚ ਦੇਖੋ, ਜਿੱਥੋਂ ਕੇਕ ਆਇਆ ਸੀ ਉਸ ਵਿਅਕਤੀ ਵੱਲੋਂ ਕੀ ਕੀ ਕਿਹਾ ਗਿਆ।
ਇੰਡੀਆ ਬੇਕਰੀ ਕਿ new India bakery?
India Bakers.
India Bakers. ਇਹ ਦੁਕਾਨ ਦੇ ਬਾਹਰ ਨਿਊ ਇੰਡੀਆ ਬੇਕਰੀ ਲਿਖਿਆ ਹੋਇਆ।
ਸਰ, ਉਹ ਰੈਨੋਵੇਸ਼ਨ ਕਰਦੇ ਪਏ ਸੀ, ਸ਼ਿਫਟ ਕੀਤੀ ਆਪਣੀ।
ਅੱਛਾ, ਤੇ ਜਿਹੜਾ ਕਾਨਾ ਬੇਕਰਜ਼ ਹੈ, ਉਹ ਕੀ ਚੀਜ਼ ਹੈ? ਤੁਹਾਡੇ ਕੋਲ ਕੇਕ ਜਾ ਰਹੇ ਹੈ।
ਸਰ, ਸਾਡੇ ਨਾਲ ਕੋਈ ਲਿੰਕ ਨਹੀਂ ਕੇਕਾਂ ਦਾ ਜੀ। ਸਾਨੂੰ ਤਾਂ ਜਿਵੇਂ ਫੋਨ ਆ ਗਿਆ ਕੇਕ ਦੇ ਦੇ ਕਰਕੇ, ਅੱਜ ਕੇਕ ਜਿਵੇਂ ਆਇਆ ਫੋਨ ਪਹਿਲੇ ਆਪਾਂ ਦੇ ਦਿੱਤਾ ਸਾਡਾ, ਪਰ ਇੱਦਾਂ ਕੋਈ ਨਹੀਂ ਕਿ ਸਾਡਾ ਕੋਈ ਆਪਣੀ ਜ਼ੋਮੈਟੋ ਵਗੈਰਾ ਚੱਲ ਰਹੀ।
ਹਾਂਜੀ।
ਸਾਡੇ ਆਪਣੀ ਇੰਡੀਆ ਬੇਕਰੀ ਜ਼ੋਮੈਟੋ 'ਤੇ ਐਪ ਕੋਈ ਨਹੀਂ ਚੱਲ ਰਹੀ।
ਤੇ ਫਿਰ ਇਹ ਕੇਕ ਤੁਹਾਡੇ ਇੱਥੋਂ ਕੀ ਸਪਲਾਈ ਹੋ ਰਿਹਾ?
ਸਰ, ਅੱਜ ਮਤਲਬ ਕਿ ਹੁਣੀ ਫੋਨ ਆਇਆ ਕਿ ਕੇਕ ਔਨਲਾਈਨ ਦੇਣਾ ਕੇਕ, ਤਾਂ ਠੀਕ ਹੈ ਅਸੀਂ ਦੇ ਦਿੱਤਾ, ਪਰ ਇੱਦਾਂ ਸਾਡਾ ਪਰਮਾਨੈਂਟ ਕੋਈ ਉੱਦਾਂ ਨਹੀਂ ਹੈ ਕਿ ਜਿਵੇਂ ਹੁਣ ਸਾਨੂੰ ਕਹਿ ਰਹੇ ਨੇ ਕਿ ਕੇਕ ਤੁਹਾਡੇ ਵੱਲੋਂ ਗਿਆ ਚੌਵੀ ਤਰੀਕ ਨੂੰ।
ਹੂੰ। ਹਾਂਜੀ।
ਅਸੀਂ ਤਾਂ ਇਹ ਕਹਾਂਗੇ ਜੇ ਸਾਡੇ ਵੱਲੋਂ ਗਿਆ ਤਾਂ ਉਹਦੀ ਜੀਪੇ ਦੀ ਸਟੇਟਮੈਂਟ ਕਢਾ ਦਿਓ, ਸਾਡੀ ਵੀ ਕਢਾ ਲਓ ਅਤੇ ਜਿਨ੍ਹਾਂ ਨੇ ਔਡਰ ਕੀਤਾ ਉਹਨਾਂ ਦੀ ਵੀ ਕਢਾ ਲਓ।
ਹੋ ਸਕਦਾ ਤੁਸੀਂ ਕੈਸ਼ ਔਨ ਡਿਲੀਵਰੀ ਦਿੱਤਾ ਹੋਵੇ ਕੇਕ, ਇਹ ਵੀ ਹੋ ਸਕਦਾ।
ਨਹੀਂ ਸਰ, ਕੈਸ਼ ਔਨ ਡਿਲੀਵਰੀ ਤਾਂ ਜ਼ੋਮੈਟੋ ਤੋਂ ਪਤਾ ਲੱਗ ਹੀ ਜਾਏਗਾ ਜੀ।
ਪਰ ਸਵਾਲ ਇਹ ਹੈ, ਸਵਾਲ ਇਹ ਹੈ ਜੀ, ਜਿਹੜਾ ਉੱਥੇ ਕਾਨਾ ਬੇਕਰ ਰਜਿਸਟਰਡ ਹੈ, ਉਹਦੇ ਵਿੱਚ ਜੀਐਸਟੀ ਨੰਬਰ ਤੁਹਾਡਾ ਤੇ ਉਹਦੇ ਵਿੱਚ ਐਫ ਐਸ ਐਸ ਆਈ ਜਿਹੜਾ ਹੈ ਲਾਇਸੈਂਸ ਲਿੱਤਾ ਹੋਇਆ, ਉਹ ਤੁਹਾਡਾ ਕਿ ਨਹੀਂ ਹੈ?
ਨਹੀਂ, ਸਾਡਾ ਰਜਿਸਟ੍ਰੇਸ਼ਨ ਨੰਬਰ ਨਹੀਂ ਜੀ। ਨਹੀਂ, ਸਾਡਾ ਨਹੀਂ,
ਤੁਹਾਡਾ ਨਹੀਂ ਹੈ।
ਸਰ, ਕ- ਕਾਗਜ਼ ਡੁਪਲੀਕੇਟ ਨੇ, ਮਤਲਬ ਉਹ ਸਾਰੇ ਜਿਹੜੇ ਦਿਖਾ ਰਹੇ ਨੇ।
ਸਾਡਾ ਸਾਡਾ ਮੈਚ ਕੋਈ ਨਹੀਂ ਕੀਤਾ ਹੋਇਆ ਨਾ ਸਾਡੇ ਕੋਲ ਉੱਥੇ ਸਟੈਂਪ।
ਕੋਈ ਵੀ ਕਾਨਾ ਬੇਕਰ ਤੇ ਜੇਕਰ ਆਰਡਰ ਕਰਦਾ ਤਾਂ ਉਹ ਤੁਹਾਡੇ ਕੋਲ ਕਿਵੇਂ ਆਉਂਦਾ ਕੇਕ ਲੈਣ ਵਾਸਤੇ?
ਸਰ, ਉਹ ਪਟਿਆਲੇ 'ਚ ਕਿੱਥੋਂ ਵੀ ਔਡਰ ਪਿਕ ਕਰਵਾ ਲੈਂਦੇ ਨੇ ਜੀ, ਚਾਹੇ ਹੋਮ ਆਪਣਾ ਜਿਹੜੇ ਹੋਮ ਮੇਕਰ ਹੁੰਦੇ ਨੇ ਕੇਕ ਉਹ ਵੀ ਚੁਕਵਾ ਦਿੰਦੇ ਨੇ ਜੀ, ਉੱਥੋਂ ਲਗਵਾ ਦਿੰਦੇ। ਪਰ ਸਾਡਾ ਕਿਹੜਾ ਜੀ?
ਮਤਲਬ ਕੇਕ ਤਾਂ ਤੁਹਾਡਾ ਹੈ ਨਾ ਜੀ, ਜਿਹੜਾ ਉਹ ਕੇਕ ਗਿਆ?
ਨਹੀਂ ਨਹੀਂ ਨਹੀਂ, ਉਹ ਸਾਡਾ ਕੇਕ ਨਹੀਂ ਜੀ।
ਹਾਂਜੀ।
ਉਸ ਦਿਨ ਸਾਡਾ ਕੋਈ ਕੇਕ ਗਿਆ ਵੀ ਨਹੀਂ ਚੌਵੀ ਤਰੀਕ ਨੂੰ, ਨਾ ਉਸ ਦਿਨ ਉਹਨਾਂ ਨੇ ਕੇਕ ਆਉਣ ਤੋਂ ਔਡਰ ਆਇਆ ਸਾਡਾ।
ਦੋ ਸੌ ਛਿਆਲੀ
ਮਤਲਬ ਕਹਿੰਦਾ ਵੀ ਮ-
ਜੇ ਸਾਡਾ ਜੇ ਕੇਕ ਆਣਾ ਤੋਂ ਕੋਈ ਆਇਆ ਵੀ ਔਡਰ ਤਾਂ ਉਹਦੀ
ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ।
ਉਹ ਖਰਚਾ ਬਾਈਟ ਤਾਂ ਕਰ ਲੈਂਦੇ ਯਾਰ ਸਰਪੰਚ ਪਿੱਛੇ ਹੋ।
ਪੇਮੈਂਟ ਵੀ ਰਿਗਾਰਡਿੰਗ ਤੁਹਾਨੂੰ ਉੱਥੇ ਕੋਈ ਮੈਚ ਹੋ ਜਾਏਗਾ।
ਅੱਛਾ ਜੀ।
ਐਡਰੈਸ ਕਿਉਂ ਤੁਹਾਡਾ ਆਉਂਦਾ?
ਫਿਰ ਉਹ ਤਾਂ ਅੱਜ ਉਹਨਾਂ ਨੇ ਪਿਕ ਕਰਾਇਆ ਨਾ ਜੀ
ਨਹੀਂ,
ਨਹੀਂ ਨਹੀਂ, ਉਸ ਦਿਨ ਵਾਲੇ ਤੇ
ਔਨ
ਉਸ ਦਿਨ ਹੁਣ ਵੀ ਪੰਜ ਪੰਜ ਕੇਕ ਤੁਹਾਡੇ ਕੋਲੋਂ ਹੀ ਗਏ ਆ।
ਐਡਰੈਸ ਹੈ, ਉਹਨਾਂ ਕੋਲ ਬਿੱਲ ਹੈ।
ਸਰ ਸਰ ਮੇਰੀ ਇੱਕ ਛੋਟੀ ਜਿਹੀ ਗੱਲ ਸੁਣੋ ਵੀ ਜਿਸ ਕੇਕ ਦੇ ਨਾਲ ਹੈਪਨਿੰਗ ਹੋ ਗਈ, ਕੇਕ ਤੁਹਾਡਾ ਨਹੀਂ ਸੀਗਾ, ਬਾਕੀ ਕੇਕ ਤੁਹਾਡੇ ਹੁੰਦੇ ਆ?
ਨਹੀਂ, ਅੱਜ ਤਾਂ ਨਹੀਂ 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 ਸਰ, ਨਹੀਂ ਸਰ, ਡੇਲੀ ਸਾਡਾ ਕੋਈ ਕੇਕ ਨਹੀਂ ਗਿਆ ਅੱਜ ਤੱਕ ਕਦੀ ਕੋਈ ਨਹੀਂ।
ਅੱਛਾ ਜੀ।
ਅੱਜ ਤਾਂ ਸਾਨੂੰ ਪਹਿਲੀ ਵਾਰ ਅੱਜ ਕਿਹਾ ਕਿ ਕੇਕ ਆਇਆ ਜ਼ੋਮੈਟੋ ਲਈ ਆਇਆ ਸੀ ਕਿ ਕੇਕ ਔਡਰ ਤੁਹਾਡੇ ਵੱਲੋਂ ਆਇਆ, ਇਹ ਪਿਕ ਕਰਾ ਲਓ। ਪਰ ਸਾਡਾ ਕੋਈ ਇੱਦਾਂ ਚੌਵੀ ਤਰੀਕ ਦਾ ਕੋਈ ਕੇਕ ਨਹੀਂ। ਸਾਨੂੰ ਤਾਂ ਇਹ ਕਹਾਂਗੇ ਉਹਦੀ ਪੇਮੈਂਟ, ਮੋਡ ਆਫ ਪੇਮੈਂਟ ਤੁਸੀਂ ਕਢਾ ਲਓ, ਉੱਥੇ ਤੁਹਾਨੂੰ ਸਾਰਾ ਕਲੀਅਰ ਹੋ ਜਾਏਗਾ।
ਜਿਹੜੇ ਮੁੰਡੇ ਨੂੰ ਅੱਜ ਪੁਲਿਸ ਇੱਥੇ ਲੈ ਕੇ ਆਈ ਸੀ, ਉਹ ਉਸੇ ਘਰ ਤੋਂ ਲੈ ਕੇ ਆਈ ਹੈ ਜਿਸ ਘਰ ਦੇ ਵਿੱਚ?
ਉਸਨੇ ਵੀ ਜ਼ੋਮੈਟੋ ਉਸਨੇ ਵੀ ਆ ਕੇ ਬਿਆਨ ਖੁਦ ਦਿੱਤਾ ਹੈ ਕਿ ਤੁਸੀਂ ਇਹ ਪਟਿਆਲੇ ਤੋਂ, ਅਸੀਂ ਸਾਨੂੰ ਜਿੱਥੋਂ ਲੋਕੇਸ਼ਨ ਆਉਂਦੀ ਅਸੀਂ ਉੱਥੋਂ ਕੇਕ ਪਿਕ ਕਰਦੇ ਹਾਂ, ਇਸ ਐਡਰੈਸ ਤੋਂ ਕੇਕ ਆਉਣਾ ਜਿੱਥੋਂ ਵੀ ਆ।
ਇਹ ਕੀ ਚੀਜ਼ ਹੈ ਕਾਨਾ ਬੇਕਰ, ਕੀ ਚੀਜ਼ ਹੈ?
ਸੋ ਸਾਨੂੰ ਕੁਛ ਨਹੀਂ ਪਤਾ, ਸਾਨੂੰ ਤਾਂ ਦੇਖੋ ਫੋਨ ਆ ਜਾਂਦਾ ਕਿ ਕੇਕ ਔਡਰ ਕਰਨਾ ਜੀ ਇਸ
ਸਰ, ਤੁਹਾਡੇ ਨਾਲ ਜੁੜੇ
ਲੇਕਿਨ ਪੂਰਾ ਹੁੰਦਾ ਜੀ।
ਇਸ ਸੁਣੋ ਆ ਇਸ ਐਡਰੈਸ 'ਤੇ ਸੀ ਕੇਕ ਦੇਣਾ ਜੀ, ਇਸ ਐਡਰੈਸ 'ਤੇ ਦੇਣਾ ਜੀ, ਆਹ ਪੇਮੈਂਟ ਆਹ ਚੀਜ਼ ਆਹ ਚੀਜ਼ ਹੈ, ਹੋਰ ਕੁਛ ਨਹੀਂ।
ਤੁਸੀਂ ਐਡਰੈਸ ਖੁਦ ਪਹੁੰਚਾਉਂਦੇ ਹੋ ਕੇਕ?
ਨਹੀਂ ਸਰ, ਖੁਦ ਉਹਨਾਂ ਬੰਦੇ ਲੈਣ ਆਉਂਦੇ ਨੇ ਕਿ ਸਾਡਾ ਕੇਕ ਮਤਲਬ ਲੈਣ ਆ ਰਹੇ ਨੇ, ਚਾਹੇ ਕੋਈ ਜ਼ੋਮੈਟੋ ਆ ਗਿਆ, ਕਦੀ ਕੋਈ ਆ ਗਿਆ ਪਰਸਨ ਆ ਗਿਆ ਜੀ, ਕਈ ਅਨਐਡਰੈਸ 'ਤੇ ਵੀ ਆਉਂਦੇ ਨੇ ਜੀ।
ਕੌਣ ਲੈਣ ਆਉਂਦਾ?
ਸਰ ਤੁਹਾ
ਤੇ ਉਹ ਕੇਕ ਕਿੱਥੋਂ ਆਉਂਦੇ ਜੀ ਫਿਰ? ਜਿਹੜਾ ਕਾਨਾ ਬੇਕਰ ਨੂੰ ਕੇਕ ਮਿਲਦਾ ਹੈ, ਰਿਸੀਵ ਹੁੰਦਾ ਉਹਨਾਂ ਕੋਲ।
ਹਾਂਜੀ। ਨਹੀਂ ਨਹੀਂ, ਕੇਕ ਆਉਣਾ ਦਾ ਤਾਂ ਅੱਜ ਆਇਆ ਨਾ ਜੀ, ਕੇਕ ਆਉਣਾ ਤਾਂ ਪਹਿਲਾਂ ਕਹਿ ਰਿਹਾ ਕਿ ਜੇ ਹੋਰ ਲੋਕਲ ਕੋਈ ਵੀ ਰੈਜ਼ੀਡੈਂਸ ਤੋਂ ਫੋਨ ਆ ਜਾਂਦਾ ਤਾਂ ਅਸੀਂ ਕੇਕ ਡਿਲੀਵਰ ਕਰਵਾ।
ਹੂੰ। ਉਹ ਤੁਸੀਂ ਦੇ ਦਿੰਦੇ ਹੋ, ਪਰ ਜਿਹੜਾ ਇਹ ਕੇਕ ਚੌਵੀ ਤਰੀਕ ਨੂੰ ਗਿਆ, ਜਿਸ ਦਿਨ ਇੱਕ ਦਸ ਸਾਲ ਦੇ ਬੱਚੇ ਦੀ,
ਹਾਂਜੀ। ਚੌਵੀ ਤਰੀਕ ਨੂੰ ਸਾਡੇ ਕੋਈ ਨਹੀਂ ਕੇਕ ਜੀ, ਨਾ ਉਹਨਾਂ ਕੋਲ ਉਹ ਚੀਜ਼ ਹੈਗੀ ਕਿ ਅਸੀਂ ਕੇਕ ਦਿੱਤਾ ਹੋਵੇ, ਨਾ ਸਾਡਾ ਉੱਥੇ ਕੋਈ ਬੈਨਰ ਹੋਏਗਾ ਸਾਡਾ, ਜਾਂ ਥੈਲਾ ਵੀ ਸਾਡਾ ਇੰਡੀਆ ਬੇਕਰੀ ਦਾ ਜਾਂਦਾ ਜੀ, ਉਹ ਵੀ ਹੁੰਦਾ।
ਸਰ ਜਿਹੜਾ ਬਿੱਲ ਕਟਿਆ ਨਾ ਜੀ, ਉਸ ਦਿਨ ਵਾਲਾ ਬਿੱਲ ਕਟਿਆ, ਉਹਦੇ ਤੇ ਐਡਰੈਸ ਹੈ ਦੋ ਸੌ ਛਿਆਲੀ ਪੀਲੀ ਸੜਕ, ਅਦਾਲਤ ਬਾਜ਼ਾਰ ਰੋਡ, ਕਾਨਾ ਬੇਕਰ।
ਸਰ, ਉਹ ਅਦਾਲਤ ਅਦਾਲਤ ਬਾਜ਼ਾਰ ਆ ਰਿਹਾ ਜੀ, ਪੀਲੀ ਸੜਕ ਨਹੀਂ ਆ ਰਿਹਾ ਜੀ।
ਪੀਲੀ ਸੜਕ ਆ ਰਿਹਾ ਸਰ, ਪੀਲੀ ਸੜਕ।
ਪੀਲੀ ਸੜਕ ਆ ਰਿਹਾ ਜੀ, ਦੋ ਸੌ ਛਿਆਲੀ।
ਹਾਂਜੀ, ਅਤੇ ਉਹਨਾਂ ਨੇ ਜ਼ੋਮੈਟੋ ਨਾਲ ਉਹਦੇ ਨਾਲ ਗੱਲ ਵੀ ਕੀਤੀ, ਉਹ ਚਹਿਲ ਬੇਕਰੀ ਕੋਲ ਕਹਿ ਰਿਹਾ ਜੀ, ਚਹਿਲ ਕੁਆਟਰਾਂ ਕੋਲ ਕੋਈ ਬੇਕਰੀ।
ਨਹੀਂ ਨਹੀਂ, ਦੋ ਸੌ ਛਿਆਲੀ ਐਡਰੈਸ ਹੈ, ਦੋ ਸੌ ਛਿਆਲੀ ਪੀਲੀ ਸੜਕ।
ਤੁਹਾਡਾ ਹੈ?
ਤੁਹਾਡਾ ਦੋ ਸੌ ਛਿਆਲੀ ਹੈ?
ਸਾਡਾ ਦੋ ਸੌ ਛਿਆਲੀ ਸਾਡਾ ਉੱਥੇ ਇਹ ਤਾਂ ਅਸੀਂ ਸਰ ਸ਼ਮ- ਪਰਸੋਂ ਸ਼ਿਫਟ ਇਹ ਸਾਡਾ ਨਹੀਂ, ਸਾਡਾ ਉੱਥੇ ਸਾਹਮਣੇ ਇੱਕ ਸੌ ਚੌਂਤੀ ਨੰਬਰ ਸਾਹਮਣੇ ਪੀਲੀ ਸੜਕ ਰੋਡ।
ਇਹ ਵਾਲਾ ਐਡਰੈਸ ਕੀ ਹੈ ਜੀ? ਇਹ ਐਡਰੈਸ ਕੀ ਹੈ? ਇਹ ਵਾਲਾ ਜਿਸ ਦੁਕਾਨ ਤੇ ਖੜੇ।
ਸਰ, ਇਹਦਾ ਐਡਰੈਸ ਕੀ ਹੈ ਇਹ ਦੁਕਾਨ ਦਾ?